ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਤੋਂ, ਜਿੱਥੇ ਥਾਣੇ ਦੇ ਬਾਹਰ ਫਾਇਰਿੰਗ ਕੀਤੀ ਗਈ ਹੈ। CRPF ਦੇ ਰਿਟਾਇਰਡ ਡੀਐਸਪੀ ਨੇ ਪਤਨੀ ਅਤੇ ਪੁੱਤ ਨੂੰ ਗੋਲੀਆਂ ਮਾਰ ਦਿੱਤੀਆਂ ਨੇ। ਪਤਨੀ ਅਤੇ ਪੁੱਤ ਸਮੇਤ ਤਿੰਨ ਲੋਕਾਂ ਨੂੰ ਗੋਲੀ ਮਾਰੀ ਗਈ ਹੈ, ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਵੱਡੀ ਖਬਰ ਅੰਮ੍ਰਿਤਸਰ ਤੋਂ, ਥਾਣੇ ਦੇ ਬਾਹਰ ਵੱਡੀ ਵਾਰਦਾਤ ਹੋਈ ਹੈ, ਫਾਇਰਿੰਗ ਕੀਤੀ ਗਈ ਹੈ, ਉਹ ਵੀ ਕਿਸੇ ਹੋਰ ਵੱਲੋਂ ਨਹੀਂ, CRPF ਦੇ ਰਿਟਾਇਰਡ ਡੀਐਸਪੀ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਨੇ। ਪਤਨੀ ਅਤੇ ਪੁੱਤ ਨੂੰ ਗੋਲੀ ਮਾਰ ਦਿੱਤੀ ਗਈ ਹੈ। ਪਤਨੀ ਪੁੱਤ ਸਮੇਤ ਤਿੰਨ ਲੋਕਾਂ ਨੂੰ ਗੋਲੀ ਮਾਰੀ ਗਈ ਹੈ, ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ। ਹਾਲਾਂਕਿ ਕੀ ਕਾਰਨ ਰਹੇ, ਕੀ ਘਰੇਲੂ ਕਲੇਸ਼ ਸੀ, ਕਿਸ ਕਾਰਨ ਇਹ ਗੋਲੀਆਂ ਚਲਾਈਆਂ ਗਈਆਂ, ਕਿੰਨੇ ਸਮੇਂ ਤੋਂ ਆਪਸ ਦੇ ਵਿੱਚ ਇਹ ਘਰੇਲੂ ਕਲੇਸ਼ ਚੱਲ ਰਿਹਾ ਸੀ, ਰਿਟਾਇਰਡ ਡੀਐਸਪੀ ਨੇ ਕੀ ਆਪਣੀ ਲਾਇਸੈਂਸੀ ਪਿਸਟਲ ਦੇ ਨਾਲ ਜਾਂ ਕਿਸ ਵੈਪਨ ਦੇ ਨਾਲ ਇਹ ਗੋਲੀਆਂ ਚਲਾਈਆਂ ਨੇ, ਇਹ ਜਾਂਚ ਦਾ ਵਿਸ਼ਾ ਹੈ। ਪਰ ਵੱਡੀ ਵਾਰਦਾਤ ਹੈ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ, ਥਾਣੇ ਦੇ ਬਾਹਰ ਵਾਪਰੀ ਹੈ। ਕਿ ਥਾਣੇ ਦੇ ਅੰਦਰ ਇਹ ਦੋ ਧਿਰਾਂ ਗਈਆਂ ਹੋਈਆਂ ਸੀ, ਉਸ ਤੋਂ ਬਾਅਦ ਆਪਸ ਦੇ ਵਿੱਚ ਕੋਈ ਝਗੜਾ ਹੋਇਆ? ਬਹੁਤ ਸਾਰੇ ਸਵਾਲ ਨੇ, ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਦੇਵਾਂਗੇ। ਰਿਟਾਇਰਡ ਡੀਐਸਪੀ ਨੇ ਪਤਨੀ ਪੁੱਤ ਨੂੰ ਗੋਲੀ ਮਾਰ ਦਿੱਤੀ ਹੈ। ਮੇਰੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਨੇ ਲਾਈਵ। ਅਮਿਤ, ਕੀ ਕੁਝ ਅਪਡੇਟ, ਕਿਉਂਕਿ ਬਹੁਤ ਵੱਡੀ ਵਾਰਦਾਤ, ਇੱਕ ਤਾਂ ਅੰਮ੍ਰਿਤਸਰ, ਦੂਜਾ ਥਾਣੇ ਦੇ ਬਾਹਰ, ਤੀਜਾ CRPF ਦਾ ਰਿਟਾਇਰਡ ਡੀਐਸਪੀ ਤੇ ਚੌਥਾ ਆਪਣੇ ਹੀ ਪਰਿਵਾਰ ਦੇ ਗੋਲੀ ਮਾਰੀ ਗਈ ਹੈ, ਕੀ ਕਾਰਨ ਹੈ?
ਰਣਬੀਰ, ਇਸ ਵੇਲੇ ਅਸੀਂ ਉਸੇ ਜਗ੍ਹਾ ਤੇ ਖੜੇ ਹਾਂ ਤੇ ਜਿਹੜੀ ਹੁਣ ਤੱਕ ਸਾਰੀ ਪੁਖਤਾ ਜਾਣਕਾਰੀ ਮਿਲੀ ਹੈ, ਉਸ ਦੇ ਵਿੱਚ CRPF ਦਾ ਜਿਹੜਾ ਪੂਰਵ ਡੀਐਸਪੀ ਸੀ, ਜਿਸ ਦਾ ਦੋ ਜਿਹੜਾ ਕਿ ਪੁਲਿਸ ਨੂੰ ਜਿਹੜੀ ਜਾਣਕਾਰੀ ਪੁਲਿਸ ਤੋਂ ਮਿਲੀ ਹੈ, ਦੋ ਵਿਆਹ ਜ਼ਰੂਰ ਹੋਈ ਸੀ। ਸੋ ਇਹ ਪਹਿਲੀ ਪਤਨੀ ਹੈ, ਸੋ ਉਸ ਦਾ ਘਰੇਲੂ ਕਲੇਸ਼ ਜ਼ਰੂਰ ਚੱਲ ਰਿਹਾ ਸੀ ਆਪਣੀ ਪਤਨੀ ਦੇ ਨਾਲ। ਸੋ ਇਸ ਜਗ੍ਹਾ ਤੇ ਉਹ ਜ਼ਰੂਰ ਦੋਵੇਂ ਆਪਣੀ ਪਤਨੀ ਦੇ ਨਾਲ ਪਤਨੀ ਦੇ ਨਾਲ ਉਸ ਦਾ ਪਹਿਲਾ ਪਤਨੀ ਤੋਂ ਜਿਹੜਾ ਇੱਕ ਬੇਟਾ ਸੀ ਤੇ ਨਾਲ ਉਸ ਦੀ ਪਤਨੀ, ਬੇਟੇ ਦੀ ਪਤਨੀ ਸੀ। ਸੋ ਤਿੰਨਾਂ ਨੂੰ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ, ਕੁੱਲ ਚਾਰ ਰਾਉਂਡ ਫਾਇਰਿੰਗ ਹੋਈ ਹੈ। ਸੋ ਇਸ ਗੇਟ ਦੇ ਅੰਦਰ ਹੀ ਜਿਹੜਾ ਪੁਲਿਸ ਥਾਣਾ ਅੰਮ੍ਰਿਤਸਰ ਦਾ ਸਦਰ ਮੌਜੂਦ ਹੈ, ਇਸ ਦੇ ਨਾਲ ਗੁਰੂ ਨਾਨਕ ਹਸਪੀਟਲ ਸਥਿਤ ਹੈ। ਸੋ ਇਸ ਜਗ੍ਹਾ ਤੇ ਇਸ ਘਟਨਾ ਨੂੰ ਅੰਜਾਮ ਜ਼ਰੂਰ ਦਿੱਤਾ ਗਿਆ। CRPF ਦੇ ਪੂਰੇ ਡੀਐਸਪੀ ਨੂੰ ਗ੍ਰਿਫਤਾਰ ਪੁਲਿਸ ਵੱਲੋਂ ਕਰ ਲਿਆ ਗਿਆ। ਤਿੰਨ ਜੋ ਘਾਇਲ ਹੋਏ ਆ, ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਐਸੇ ਜਗ੍ਹਾ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਦੇ ਆਲਾ ਅਧਿਕਾਰੀ ਵੀ ਇਸ ਜਗ੍ਹਾ ਤੇ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਭਾਜੀ, ਕਿਸ ਤਰ੍ਹਾਂ ਇਹ ਘਟਨਾ ਕਿਵੇਂ ਹੋਈ ਤੇ ਕੀ ਉਹਦਾ ਪੁਰਾਣਾ ਕਲੇਸ਼ ਚੱਲ ਰਿਹਾ ਸੀ, ਕਿੰਨੀ ਦੇਰ ਤੋਂ ਕਲੇਸ਼ ਚੱਲ ਰਿਹਾ ਸੀ ਤੇ ਕੀ ਉਹ ਥਾਣੇ 'ਚ ਆਏ ਸੀ ਆਪਣੀ ਕੰਪਲੇਨ ਲੈ ਕੇ?
ਹਾਂਜੀ, ਉਹ ਆਪਣੀ ਕੰਪਲੇਂਟ ਲੈ ਕੇ ਆਏ ਸੀ ਥਾਣੇ ਤੇ ਜਾਣਾ ਹੀ ਸੀ ਉਹਨਾਂ ਨੇ ਅੰਦਰ, ਤੇ ਪਹਿਲਾਂ ਹੀ ਤੈਸ਼ 'ਚ ਆ ਕੇ ਉਹਨਾਂ ਨੇ ਗੋਲੀ ਚਲਾ ਦਿੱਤੀ ਹੈ। ਤਰਸੇਮ ਸਿੰਘ ਨਾਮ ਉਹਨਾਂ ਦਾ, ਤੇ ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ। ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਉਹ ਕਾਰਵਾਈ ਹੋ।
ਮਹਿਜ ਸੌ ਮੀਟਰ ਥਾਣਾ ਮਹਿਜ ਇਸ ਜਗ੍ਹਾ ਤੋਂ ਸੌ ਮੀਟਰ ਦੀ ਦੂਰੀ ਤੇ ਹੈ, ਜਿਸ ਜਗ੍ਹਾ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਵਾ। ਜਿਹੜਾ ਲਾਇਸੈਂਸੀ ਪਿਸਤੌਲ ਸੀ ਜਿਸ ਨਾਲ ਗੋਲੀਆਂ ਚਲਾਈਆਂ ਗਈਆਂ, ਕਿੰਨੇ ਰਾਉਂਡ ਫਾਇਰਿੰਗ ਕੀਤੀ ਗਈ ਉਸ ਸਮੇਂ?
ਹਾਂਜੀ, ਦੋ ਤੋਂ ਤਿੰਨ ਰਾਉਂਡ ਫਾਇਰ ਫਾਇਰ ਹੋਇਆ ਜੀ। ਬਾਕੀ ਅਸੀਂ ਲਾਇਸੈਂਸ ਪਿਸਤੌਲ ਵੱਲੋਂ ਵੈਰੀਫਾਈ ਕਰਦੇ ਹਾਂ ਜੀ, ਸੀਆਰਪੀ ਦੇ ਵਿੱਚ ਹੈਗੇ ਆ, ਤਕਰੀਬਨ ਲਾਇਸੈਂਸ ਹੀ ਹੋਏਗਾ ਪਿਸਤੌਲ।
ਰਿਟਾਇਰ?
ਹਾਂਜੀ।
ਤੇ ਇਸ ਦੇ ਨਾਲ ਜਿਹੜਾ ਕੀ ਕਲੇਸ਼ ਕੀ ਚੱਲ ਰਿਹਾ ਸੀ? ਕੀ ਉਹਨਾਂ ਦੇ ਪਹਿਲੀ ਪਤਨੀ ਉਹਨਾਂ ਦੀ
ਮੈਟਰੀਮੋਨੀਅਲ ਡਿਸਪਿਊਟ, ਇਹਨਾਂ ਦੀ ਫਰਸਟ ਵਾਈਫ ਹੈ, ਉਹਨਾਂ ਦੇ ਬੱਚੇ ਹੈ ਜੀ। ਬਾਕੀ ਦੇਖਦੇ ਆ ਉਹਨਾਂ ਦਾ ਕੀ ਹੈ ਕੀ, ਉਸ ਤੋਂ ਬਾਅਦ ਹੀ ਆਪਾਂ ਕਲੀਅਰ ਕਰਾਂਗੇ, ਜੇ ਮੌਕੇ ਤੇ ਆਏ ਹੀ ਆ ਜੀ।
ਤੇ ਇਹਨਾਂ ਦੀ ਹਾਲਤ ਕਿਹੋ ਜਿਹੀ ਆ? ਕਿਉਂਕਿ ਉਹਨਾਂ ਨੂੰ ਹਸਪੀਟਲ ਦਾਖਲ ਕਰਵਾਇਆ ਗਿਆ। ਕਿੱਥੇ ਕਿੱਥੇ ਗੋਲੀਆਂ ਵੱਜੀਆਂ ਵਾ, ਕਿੰਨੀਆਂ ਗੋਲੀਆਂ ਵੱਜੀਆਂ ਵਾ?
ਹਾਂਜੀ, ਇਹ ਹਸਪੀਟਲ ਜਾ ਕੇ ਪਤਾ ਚੱਲੂਗਾ, ਜੇ ਮੌਕੇ ਤੇ ਆਏ ਹੋ, ਮੌਕਾ ਮੁਲਾਹਜ਼ਾ ਕਰ ਰਹੇ ਆ, ਉਸ ਤੋਂ ਬਾਅਦ ਅਸੀਂ ਜਾਵਾਂਗੇ ਹਸਪੀਟਲ, ਫਿਰ ਤੁਹਾਨੂੰ ਦੱਸ ਸਕਾਂਗੇ ਜੀ।
ਜੇ ਤੁਹਾਡੇ ਥਾਣੇ 'ਚ ਇਸ ਦੀ ਸ਼ਿਕਾਇਤ ਕੀਤੀ ਗਈ ਸੀ, ਕਿੰਨੀ ਦੇਰ ਤੋਂ ਉਹਨਾਂ ਦੀ ਸ਼ਿਕਾਇਤ ਚੱਲ ਰਹੀ ਸੀ, ਕੀ ਹਲੇ ਤੱਕ ਨਿਪਟਾਰਾ ਨਹੀਂ ਹੋਇਆ ਸੀ? ਕਿੱਥੋਂ ਦਾ ਰਹਿਣ ਵਾਲਾ?
ਮੇਰੇ ਥਾਣੇ ਮੇਰੇ ਥਾਣੇ ਨਹੀਂ ਸੀ, ਇਹ ਥਾਣਾ ਸਦਰ ਦੇ ਵਿੱਚ ਸ਼ਿਕਾਇਤ ਕੀਤੀ ਸੀ। ਮੇਰਾ ਥਾਣਾ ਪਿੱਛੇ ਆ, ਇਹ ਜਿਹੜੀ ਜਿਹੜੇ ਜੂਰੀਡਿਕਸ਼ਨ ਉਹ ਮੇਰੇ ਅੰਡਰ ਪੈਂਦੀ ਹੈ, ਮੇਰੇ ਥਾਣੇ ਦੇ ਅੰਦਰ, ਤੇ ਇਸ ਕਰਕੇ ਮੈਂ ਕਾਰਵਾਈ ਕਰ ਰਿਹਾ ਜੀ।
ਸੋ ਬਿਲਕੁਲ ਗ੍ਰਿਫਤਾਰ ਜ਼ਰੂਰ ਰਣਬੀਰ ਉਸ ਜਿਹੜਾ ਆਰੋਪੀ ਹੈ ਉਸ ਨੂੰ ਕਰ ਲਿੱਤਾ ਗਿਆ ਵਾ ਤੇ ਹੁਣ ਅੱਗੇ ਦੀ ਕਾਰਵਾਈ ਜ਼ਰੂਰ ਕੀਤੀ ਜਾ ਰਹੀ ਹੈ। ਤੇ ਨਾਲ ਹੀ ਜਿਹੜੇ ਪੁਲਿਸ ਦੇ ਆਲਾ ਅਧਿਕਾਰੀਆਂ ਦਾ ਜ਼ਰੂਰ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੁਰਾਣਾ ਉਹਨਾਂ ਦਾ ਜ਼ਰੂਰ ਕੇਸ ਚੱਲ ਰਿਹਾ ਸੀ, ਮੈਟਰਮੋਨੀਆ ਕੇਸ ਹੈ, ਕਿਉਂਕਿ ਇਹਨਾਂ ਦੀ ਪਹਿਲੀ ਪਤਨੀ ਹੈ, ਪਹਿਲਾ ਬੇਟਾ ਇਸ ਜਗ੍ਹਾ ਤੇ ਆਇਆ ਸੀ। ਸੋ ਆਪਣੀ ਕੰਪਲੇਨ ਲੈ ਕੇ ਉਹ ਅੰਮ੍ਰਿਤਸਰ ਦੇ ਸਦਰ ਥਾਣਾ ਜਿਹੜਾ ਗੇਟ ਦੇ ਅੰਦਰਲੇ ਪਾਸੇ ਹੈ, ਕਰੀਬ ਸੌ ਮੀਟਰ ਦੀ ਦੂਰੀ ਤੇ ਸਥਿਤ ਹੈ, ਸੋ ਉਸ ਜਗ੍ਹਾ ਤੇ ਕੰਪਲੇਨ ਲੈ ਕੇ ਜ਼ਰੂਰ ਆਏ ਸੀ, ਲੇਕਿਨ ਹਲੇ ਅੰਦਰ ਗਏ ਵੀ ਨਹੀਂ ਸੀ ਕਿ ਇੱਥੇ ਹੀ ਉਹਨਾਂ ਦਾ ਐਸੇ ਜਗ੍ਹਾ ਤੇ ਕਲੈਸ਼ ਹੋਇਆ ਵਾ। ਸਾਰੇ ਪਹਿਲੀ ਪਤਨੀ ਦਾ ਤੇ ਜਿਹੜੇ ਸੀਆਰਪੀਐਫ ਦੇ ਪੂਰਵ ਡੀਐਸਪੀ ਉਹਨਾਂ ਦਾ ਕਲੈਸ਼ ਹੋਇਆ ਵਾ ਤੇ ਉਸ ਤੋਂ ਬਾਅਦ ਉਸ ਦੁਆਰਾ ਗੋਲੀਆਂ ਚਲਾਈਆਂ ਗਈਆਂ। ਕਰੀਬ ਜਿਹੜੀ ਸੂਚਨਾ ਮਿਲੀ ਹੈ, ਚਾਰ ਰਾਉਂਡ ਫਾਇਰ ਫਾਇਰ ਕੀਤੀ ਗਈ ਹੈ, ਤਿੰਨ ਲੋਕਾਂ ਨੂੰ ਗੋਲੀ ਵੱਜੀ ਹੈ। ਮੈਂ ਆਪਣੇ ਦਰਸ਼ਕਾਂ ਨੂੰ ਫੇਰ ਇੱਕ ਵਾਰੀ ਦੱਸ ਦਵਾਂ ਕਿ ਉਹਨਾਂ ਦੀ ਪਹਿਲੀ ਪਤਨੀ, ਪਹਿਲਾ ਬੇਟਾ ਤੇ ਬੇਟੇ ਦੀ ਪਤਨੀ ਜਿਹੜੀ ਕਿ ਇਸ ਜਗ੍ਹਾ ਤੇ ਮੌਜੂਦ ਸੀ, ਤਿੰਨਾਂ ਨੂੰ ਗੋਲੀ ਵੱਜੀ ਹੈ। ਉਹਨਾਂ ਨੂੰ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਦਾ ਨਾਲ ਹੀ ਸਦਰ ਥਾਣੇ ਦੇ ਨਾਲ ਹੀ ਗੁਰੂ ਨਾਨਕ ਹਸਪੀਟਲ ਹੈ, ਉਸ ਜਗ੍ਹਾ ਤੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਹਾਲਾਂਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਦੀ ਜਾਂਚ ਜ਼ਰੂਰ ਪੁਲਿਸ ਦੁਆਰਾ ਸ਼ੁਰੂ ਕਰ ਦਿੱਤੀ ਗਈ ਹੈ। ਰਣਬੀਰ।
ਆ ਬਿਲਕੁਲ ਅਮਿਤ, ਜਿਸ ਢੰਗ ਦੇ ਨਾਲ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਤਾਂ ਸੀਆਰਪੀਐਫ ਦਾ ਰਿਟਾਇਰਡ ਡੀਐਸਪੀ ਤਾਂ ਡੀਐਸਪੀ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਸੇ ਨੇ ਹੀ ਗੋਲੀਆਂ ਚਲਾਈਆਂ, ਉਸ ਨੇ ਆਪਣੀ ਪਹਿਲੀ ਪਤਨੀ ਅਤੇ ਆਪਣੇ ਪੁੱਤ ਤੇ ਨੂੰਹ ਤੇ ਗੋਲੀਆਂ ਚਲਾਈਆਂ ਨੇ। ਕੀ ਕੋਈ ਪਰਿਵਾਰਕ ਮੈਂਬਰ ਹੁਣ ਤੱਕ ਪਹੁੰਚਿਆ ਏ ਅਮਿਤ, ਜਾਂ ਇਸ ਦੇ ਨਾਲ ਹੀ ਕੋਈ ਉਸ ਦਾ ਜੋ ਸੀਆਰਪੀਐਫ ਦਾ ਰਿਟਾਇਰਡ ਡੀਐਸਪੀ ਹੈ ਇਸ ਦਾ ਕੋਈ ਬਿਆਨ, ਤੇ ਇਹ ਵੀ ਜਾਣਨਾ ਚਾਹੁੰਦੇ ਆ ਕਿ ਇਹ ਕਿੱਥੋਂ ਦਾ ਰਹਿਣ ਵਾਲਾ ਹੈ?
ਅੱਗੇ ਅੱਗੇ ਕਰੋ ਜੀ। ਬਿਲਕੁਲ ਰਣਬੀਰ, ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਇਸ ਜਗ੍ਹਾ ਤੇ ਪਹੁੰਚ ਚੁੱਕੇ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਥਾਣੇ ਅਤੇ ਜਿਸ ਘਟਨਾ ਜਿਸ ਜਗ੍ਹਾ ਤੇ ਘਟਨਾ ਹੋਈ ਆ ਉਸ ਦੀ ਦੂਰੀ ਤੁਹਾਨੂੰ ਦੱਸਣ ਦੀ ਜ਼ਰੂਰ ਆਪਣੇ ਦਰਸ਼ਕਾਂ ਨੂੰ ਕੋਸ਼ਿਸ਼ ਕਰਾਂਗੇ। ਪੁਲਿਸ ਦਾ ਜਵਾਨ ਜਿਹੜਾ ਤੁਸੀਂ ਸਕਰੀਨ 'ਚ ਜਿਹੜਾ ਕੈਮਰੇ ਸਕਰੀਨ 'ਚ ਨਜ਼ਰ ਆ ਰਿਹਾ, ਉਹ ਥਾਣੇ ਤੋਂ ਇੱਧਰਲੇ ਬੰਨੇ ਆ ਰਿਹਾ ਜਿੱਥੇ ਘਟਨਾ ਹੋਈ ਹੈ। ਸੋ ਮਹਿਜ ਸੌ ਮੀਟਰ ਦੀ ਦੂਰੀ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਗੇਟ ਦੇ ਅੰਦਰ ਐਂਟਰ ਹੁੰਦੇ ਹੀ ਜਿਹੜਾ ਥਾਣਾ ਸ਼ੁਰੂ ਹੁੰਦਾ ਵਾ, ਇਸ ਜਗ੍ਹਾ ਤੇ ਜ਼ਰੂਰ ਉਹ ਜਿਹੜੀ ਪੁਲਿਸ ਦਾ ਵੀ ਕਹਿਣਾ ਹੈ ਕਿ ਉਹ ਥਾਣੇ ਜ਼ਰੂਰ ਜਾ ਰਹੇ ਸੀ, ਲੇਕਿਨ ਥਾਣੇ ਤੋਂ ਬਾਹਰ ਹੀ ਉਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ, ਜਿਸ ਤੋਂ ਬਾਅਦ ਜਿਹੜਾ ਸੀਆਰਪੀਐਫ ਦਾ ਪੂਰਬ ਡੀਐਸਪੀ ਹੈ ਉਸਨੇ ਗੋਲੀ ਚਲਾਈ ਹੈ। ਸੋ ਪੁਲਿਸ ਦੇ ਆਲਾ ਅਧਿਕਾਰੀ ਵੀ ਇਸ ਜਗ੍ਹਾ ਤੇ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਸੀਆਰਪੀਐਫ ਦਾ ਜਵਾਨ ਰਿਟਾਇਰ ਕਦੋਂ ਹੋਇਆ ਸੀ ਤੇ ਕਿੰਨੀ ਦੇਰ ਤੋਂ ਉਹਨਾਂ ਦਾ ਜਿਹੜਾ ਜਿਹੜਾ ਕੇਸ, ਜਿਹੜਾ ਮੈਟਰੋਮੋਨੀਆ ਦਾ ਕੇਸ ਚੱਲ ਰਿਹਾ ਸੀ, ਕਿਉਂਕਿ ਕਾਫੀ ਦੇਰ ਤੋਂ ਇਸ ਜਗ੍ਹਾ ਤੇ ਜਿਹੜੀ ਸ਼ਿਕਾਇਤ ਜ਼ਰੂਰ ਕੀਤੀ ਗਈ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਨਾਲ ਅਸੀਂ ਜ਼ਰੂਰ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇੱਕ ਵਾਰੀ ਫੇਰ ਤੁਹਾਨੂੰ ਤਸਵੀਰਾਂ ਥਾਣੇ ਦੀਆਂ ਜ਼ਰੂਰ ਦਿਖਾ ਦਿੰਦੇ ਆ ਕਿ ਆਖਿਰ ਕੀ ਸਰ ਜਿਹੜਾ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਸੀਆਰਪੀਐਫ ਦਾ ਜਵਾਨ ਕਿਸ ਜਗ੍ਹਾ ਤੇ ਰਹਿ ਰਿਹਾ ਸੀ ਤੇ ਕਿੰਨੀ ਦੇਰ ਤੋਂ ਇਸ ਥਾਣੇ ਦੇ ਅੰਦਰ ਜਿਹੜਾ ਉਹਨਾਂ ਦਾ ਮੈਟਰੋਮੋਨੀਆ ਦਾ ਕੇਸ ਚੱਲ ਰਿਹਾ ਸੀ?
ਜੀ, ਇਹ originally ਰਾਜਾ ਸਾਂਸੀ ਤੋਂ ਹੈ। ਦੇ ਵਰ ਪਾਸਿੰਗ ਬਾਏ ਇੱਥੇ ਹਸਪੀਟਲ ਦੇ ਕੋਲ ਇਹਨੇ ਬਾਹਰ ਸਾਹਮਣੇ, ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ, ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ। ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾਬੰਦੀ ਹੈ ਇੱਥੇ ਲੱਗੀ ਹੋਈ ਹੈ, I would really commend them, ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ it's courage ਦਾ ਗੱਲ ਹੈਗੀ ਜੀ। ਉਹਨਾਂ ਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੇ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਹੈ ਤੇ ਉੱਥੇ ਨਾਲ ਦੇ ਨਾਲ ਪੇਸ਼ ਕੀਤਾ ਜੀ। ਕਾਰਨ ਇਹੀ ਹੈ ਕਿ ਇਹਨਾਂ ਦਾ ਮੈਰਿਟਲ ਡਿਸਪਿਊਟ ਸੀ, ਦੋ ਮੈਰਿਜਸ ਸੀਗੇ। ਪਹਿਲੇ ਵਾਈਫ ਦੇ ਨਾਲ ਪ੍ਰਾਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ 'ਚ ਰਹਿੰਦਾ ਸੀਗਾ ਤੂ ਤੂ ਮੈਂ ਮੈਂ, ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜੀ।
ਜਿਸ ਪਿਸਤੌਲ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ, ਲਾਇਸੈਂਸੀ ਸੀ ਪਿਸਤੌਲ?
ਹਾਂਜੀ, ਇਹ ਲਾਇਸੈਂਸ ਸੀਗਾ। ਇਹ ਸੀਆਰਪੀਐਫ ਦੇ ਫਾਰਮਰ EMPLOYE ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ, ਤਾਂ ਇਹਨਾਂ ਕੋਲ ਲਾਇਸੈਂਸਡ ਵੈਪਨ ਸੀਗਾ ਜੀ।
ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਵੱਲੋਂ ਗੋਲੀ?
ਹਾਂਜੀ, ਉਹਨਾਂ ਨੂੰ ਨਾਲ ਦੇ ਨਾਲ ਉਹੀ ਮੈਂ ਕਹਿਣਾ ਚਾਹੁੰਦਾ ਕਿ it's a very commendable effort ਕਿ ਜਿਹੜਾ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰਪਾਵਰ ਕੀਤਾ। ਕਿਸੇ ਜਿਸਨੇ ਫਾਇਰ ਕੀਤਾ ਹੋਵੇ, ਜਿਹਦੇ ਕੋਲ ਵੈਪਨ ਹੋਵੇ, ਉਹਨੂੰ ਕਰ- ਕਾਫੀ ਕਰੇਜੀਅਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰਪਾਵਰ ਕਰਨਾ ਜੀ।
ਕਿੰਨੇ ਲੋਕਾਂ ਨੂੰ ਗੋਲੀਆਂ ਵੱਜੀਆਂ, ਕੌਣ ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ?
ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ, ਬਾਕੀ ਨੂੰ ਹਸਪੀਟਲ ਲੈ ਕੇ ਗਏ ਹੋਏ ਆ। ਇੱਕ ਥੋੜਾ ਕ੍ਰਿਟੀਕਲੀ ਇਲ ਹੈ, ਉਹਦਾ ਇਲਾਜ ਚੱਲ ਰਿਹਾ। ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ because it's recent incident, ਤੇ ਉਹਦੇ ਤੇ ਹਲੇ ਹੋਰ ਤਫਤੀਸ਼ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸ ਪਾਵਾਂਗੇ।
ਫਾਇਰ ਕੀਤੇ ਗਏ ਉਸ ਸਮੇਂ?
ਅ, ਹਲੇ ਇੱਕ ਤਾਂ ਦੇਖੋ ਜਦ ਪੱਕਾ ਹੀ ਹੈਗਾ, ਬਟ ਵੀਲ ਸੀ ਐਗਜ਼ੈਕਟ, ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਜਦੋਂ ਕਾਊਂਟ।
ਟੋਟਲ ਕਿੰਨੇ ਜਾਣੇ ਸੀ ਤੇ ਕਾਹਦੇ ਤੇ ਸੀ?
ਇੱਕ ਸੀਗੇ ਦੇਖੋ, ਅ, ਇੱਕ ਇਹਨਾਂ ਦੀ ਐਕਸ ਵਾਈਫ ਸੀਗੀ, ਬੇਟਾ ਸੀਗਾ ਤੇ ਨਾਲ ਨੂੰਹ ਸੀਗੀ। ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕੱਟ ਇੰਜਰੀਜ਼ ਤੇ ਹੀ is critically ਇਲ। ਬਾਕੀ ਦੀ ਇਸ ਦੀ ਪੁਸ਼ਟੀ ਕਰ ਰਹੇ ਹਾਂ ਹਸਪੀਟਲ ਦੇ ਵਿੱਚ, ਕਿਉਂਕਿ ਹੁਣੀ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇਹਦੇ ਤੇ ਵਰਕ ਕਰ ਰਹੇ ਹਾਂ ਜੀ।
ਹਸਪੀਟਲ ਕਿਹੜੇ ਦਾਖਲ ਕਰਾਇਆ ਗਿਆ ਸਰ?
ਨਾਲ ਦੀ ਹਸਪੀਟਲ ਦੇ ਵਿੱਚ, ਇੱਥੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਜੀ।
ਸੋ ਰਣਬੀਰ, ਤਿੰਨ ਲੋਕਾਂ ਨੂੰ ਜਿਹੜੀ ਕਿ ਪੁਲਿਸ ਦੁਆਰਾ ਪੁਸ਼ਟੀ ਕੀਤੀ ਗਈ ਹੈ, ਇੱਕ ਉਹਨਾਂ ਦੀ ਪਤਨੀ, ਇੱਕ ਉਹਨਾਂ ਦਾ ਬੇਟਾ ਤੇ ਇੱਕ ਉਹਨਾਂ ਦੀ ਬੇਟੇ ਦੀ ਪਤਨੀ, ਜਿਹੜੇ ਕਿ ਤਿੰਨ ਲੋਕ ਨੂੰ ਗੋਲੀਆਂ ਜ਼ਰੂਰ ਵੱਜੀਆਂ ਵੇ। ਸੋ ਪਹਿਲਾਂ ਥਾਣੇ ਦੇ ਥੋੜੀ ਜਿਹੀ ਦੂਰੀ ਤੇ ਉਹਨਾਂ ਦਾ ਕਲੈਸ਼ ਹੋਇਆ ਸੀ, ਆਪਸ ਦੇ ਵਿੱਚ ਝਗੜਾ ਹੋਇਆ ਸੀ। ਸੋ ਇਸ ਥਾਣੇ ਦੇ ਵਿੱਚ ਜ਼ਰੂਰ ਉਹਨਾਂ ਨੇ ਮੰਨਿਆ ਕਿ ਕੇਸ ਚੱਲ ਰਿਹਾ ਸੀ, ਮੈਟਰੀਮੋਨੀਆ ਦਾ ਕੇਸ ਸੀ, ਪਹਿਲੀ ਪਤਨੀ ਹੈ।
ਠੀਕ ਹੈ,
ਸੋ ਉਸ ਤੋਂ ਬਾਅਦ ਇਸ ਘਟਨਾ ਨੂੰ ਥਾਣੇ ਦੇ ਗੇਟ ਦੇ ਬਾਹਰ ਅੰਜਾਮ ਦੇ ਦਿੱਤਾ ਗਿਆ ਤੇ ਤਿੰਨਾਂ ਨੂੰ ਹਸਪੀਟਲ ਦੇ ਵਿੱਚ ਰਣਬੀਰ ਦਾਖਲ ਜ਼ਰੂਰ ਕਰਵਾਇਆ ਗਿਆ।
ਬਹੁਤ ਧੰਨਵਾਦ ਅਮਿਤ ਇਸ ਪੂਰੀ ਜਾਣਕਾਰੀ ਦੇ ਲਈ।
ਰਣਬੀਰ।
ਅਮਿਤ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਸੀਆਰਪੀਐਫ ਦੇ ਰਿਟਾਇਰਡ ਡੀਐਸਪੀ ਨੇ ਆਪਣੀ ਪਤਨੀ, ਪੁੱਤ ਅਤੇ ਨੂੰਹ ਨੂੰ ਗੋਲੀਆਂ ਮਾਰ ਦਿੱਤੀਆਂ ਨੇ। ਤਿੰਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸਿਆ ਇਹ ਜਾ ਰਿਹਾ ਹੈ ਕਿ ਮੈਟਰੀਮੋਨੀਅਲ ਡਿਸਪਿਊਟ ਸੀ, ਜਿਸ ਨੂੰ ਲੈ ਕੇ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਸੀ। ਰਾਜਾ ਸਾਂਸੀ ਦੇ ਨਾਲ ਸੰਬੰਧਿਤ ਤੇ ਸੀਆਰਪੀਐਫ ਦਾ ਰਿਟਾਇਰਡ ਡੀਐਸਪੀ, ਜਿਸ ਨੇ ਆਪਣੇ ਵੈਪਨ ਦੇ ਨਾਲ ਪਤਨੀ, ਪੁੱਤ ਅਤੇ ਨੂੰਹ ਦੇ ਗੋਲੀਆਂ ਮਾਰੀਆਂ ਨੇ, ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤੇ ਜ਼ਮੀਨ ਜਾਇਦਾਦ ਨੂੰ ਲੈ ਕੇ ਇਹ ਵਿਵਾਦ ਚੱਲ ਰਿਹਾ ਸੀ ਤੇ ਲਾਇਸੈਂਸੀ ਅਸਲੇ ਦੇ ਨਾਲ ਇਹ ਫਾਇਰਿੰਗ ਕੀਤੀ ਹੈ।